ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਂ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ की रहने वाली आप? जहाँ पे कब आए?
यहाँ पे जनवरी में आई थी।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है, तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था,
रात को
उसके बाद ही ये सिचुएशन ऐसा हुआ, तनाव।
मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ।
जिस तरह का आतंकी हमला हुआ पहलगाम में, कश्मीर
जो डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या महंगा है वहाँ पे ज़्यादा?
तो वो पाकिस्तान के तरफ से आए आतंकी ने किया, ये भी बात साफ है।
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
वहाँ के लोग क्या अपने आ, सरकार से, अपने हुक्मरान से कहते हैं कि भाई ये गलत करो, भारत के साथ रिश्ते सुधारो, आतंकी
अपना
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की, किसी सरकार से अपील करना चाहेंगे?
नहीं नहीं करी। फिर ये अभी हालात ऐसे हैं, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले? अब आप वापस जा रहे हो।
जा रही
जो जम्मू कश्मीर में घटना हुई, आप उसको कैसे देखते हैं, जो दहशतगर्दी हुई?
हूँ। जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਨ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ की रहने वाली है आप? जो जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डोनर थी ना, वो मैच नहीं हुआ, तो मुझे वापस
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की किसी सरकार से अपील करना चाहेंगे?
नहीं नहीं करी। फिर ये अभी हालात ऐसे है, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले? अब आप वापस जा रहे हो?
जा रही
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
हूँ। जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਂ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ की रहने वाली आप? जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है तो ट्रांसप्लांट का भी करवाना था मुझे, मगर यहाँ भी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना।
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी, खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की किसी सरकार से अपील करना चाहेंगे?
नहीं, नहीं करी। फिर ये अभी हालात ऐसे है, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले। अब आप वापस जा रहे हो?
जा रही हूँ।
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਨ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ के रहने वाली आप? जहाँ जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है, तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना नहीं।
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की किसी सरकार से अपील करना चाहेंगे?
नहीं, नहीं करी। फिर ये अभी हालात ऐसे हैं, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले? अब आप वापस जा रहे हो।
जा रही
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
हूँ। जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਂ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ के रहने वाली आप? जहाँ जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की, किसी सरकार से अपील करना चाहेंगे?
नहीं, नहीं करी। फिर ये अभी हालात ऐसे हैं, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले? अब आप वापस जा रहे हो।
जा रही
जो जम्मू कश्मीर में घटना हुई, आप उसको कैसे देखते हैं, जो दहशतगर्दी हुई?
हूँ। जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਂ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ, ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ की रहने वाली है आप? जहाँ जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है तो ट्रांसप्लांट का भी करवाना था मुझे, मगर यहाँ भी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते, मगर ट्रांसप्लांट का मेरा मैच नहीं हुआ।
जो डोनर थी ना, वो मैच नहीं हुआ, तो मुझे वापस
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना।
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की, किसी सरकार से अपील करना चाहेंगे?
नहीं नहीं करी। फिर ये अभी हालात ऐसे हैं, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले? अब आप वापस जा रहे हो?
जा रही
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
हूँ। जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਵਿਚਾਲੇ ਤਣਾਅ ਦੀ ਸਥਿਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਦੇ ਤਹਿਤ ਭਾਰਤ ਸਰਕਾਰ ਵੱਲੋਂ ਪੰਜ ਵੱਡੇ ਫੈਸਲੇ ਪਾਕਿਸਤਾਨ ਦੇ ਖਿਲਾਫ ਸੁਣਾਏ ਗਏ ਸੀ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਅਹਿਮ ਫੈਸਲਾ ਸੀਗਾ ਵੀ ਜੋ ਪਾਕਿਸਤਾਨ ਤੋਂ ਭਾਰਤ ਆਏ ਹੋਏ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਗਏ ਨੇ ਤੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਵੀ ਉਹ ਅੜਤਾਲੀ ਘੰਟੇ ਦੇ ਅੰਦਰ ਅੰਦਰ ਵਾਪਸ ਆਪਣੇ ਦੇਸ਼ ਪਰਤ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਖਿੱਚੋਤਾਣ ਚੱਲ ਰਹੀ ਹੈ। ਬੀਤੇ ਦਿਨ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਵਾਹਗਾ ਬਾਰਡਰ ਦੇ ਉੱਪਰ ਕੁਝ ਔਰਤਾਂ ਵੱਲੋਂ ਜਿਹੜਾ ਉਹ ਰੱਜ ਕੇ ਹੰਗਾਮਾ ਕੀਤਾ ਗਿਆ, ਕਿਉਂਕਿ ਉਹ ਵਸਨੀਕ ਤਾਂ ਭਾਰਤ ਦੀਆਂ ਸੀ, ਪਾਸਪੋਰਟ ਉਹਨਾਂ ਕੋਲ ਭਾਰਤ ਦਾ ਸੀ, ਪਰ ਉਹ ਵਿਆਹੀਆਂ ਪਾਕਿਸਤਾਨ ਦੇ ਵਿੱਚ ਸੀ, ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਨਹੀਂ ਜਾਣ ਦਿੱਤਾ ਗਿਆ ਪਾਕਿਸਤਾਨ। ਹੁਣ ਦੂਜਾ ਮਾਮਲਾ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਬੇਹੱਦ ਸੈਂਸਿਟਿਵ ਕਹਿ ਸਕਦੇ ਹਾਂ, ਸੰਵੇਦਨਸ਼ੀਲ ਹੈ, ਕਿਉਂਕਿ ਨੂਰ ਜਹਾਂ ਨਾਮ ਦੀ ਇੱਕ ਔਰਤ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ ਇਲਾਜ ਕਰਵਾਉਣ ਦੇ ਲਈ। ਹਾਲਤ ਬੇਹੱਦ ਨੂਰ ਜਹਾਂ ਦੀ ਨਾਜ਼ੁਕ ਹੈ, ਕਿਉਂਕਿ ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ। ਪਾਕਿਸਤਾਨ ਦੀ ਹਾਲਾਤ ਨੇ ਜੋ ਉਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ, ਭੁੱਖਮਰੀ ਤੇ ਬੇਹੱਦ ਆਰਥਿਕ ਮੰਗੀ ਮੰਦੀ ਦੇ ਦੌਰ ਦੇ ਵਿੱਚੋਂ ਪਾਕਿਸਤਾਨ ਆ ਜਿਹੜਾ ਉਹ ਗੁਜ਼ਰ ਰਿਹਾ ਹੈ। ਤਾਂ ਇਲਾਜ ਕਰਵਾਉਣ ਦੇ ਲਈ ਨੂਰ ਜਹਾਂ ਪਾਕਿਸਤਾਨ ਕਰਾਚੀ ਤੋਂ ਭਾਰਤ ਆਉਂਦੀ ਹੈ, ਪਰ ਇੱਥੇ ਜੋ ਦੋਨਾਂ ਦੇਸ਼ਾਂ ਵਿਚਕਾਰ ਸਥਿਤੀ ਤਣਾਅਪੂਰਨ ਬਣੀ ਹੈ, ਉਸ ਦੇ ਮੱਦੇਨਜ਼ਰ ਬਿਨਾਂ ਇਲਾਜ ਕਰਵਾਏ ਨੂਰ ਜਹਾਂ ਨੂੰ ਵਾਪਸ ਜਾਣਾ ਪੈ ਰਿਹਾ ਹੈ। ਸੋ ਪੱਤਰਕਾਰਾਂ ਦੇ ਨਾਲ ਵੀ ਨੂਰ ਜਹਾਂ ਨੇ ਗੱਲਬਾਤ ਕੀਤੀ ਹੈ, ਸਾਰਾ ਦੁੱਖੜਾ ਦੱਸਿਆ ਕੀ ਸਿਚੁਏਸ਼ਨ ਬਣੀ ਹੋਈ ਹੈ, ਕਿਹੜੇ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਵਾਪਸ ਜਾਣਾ ਪੈ ਰਿਹਾ ਹੈ। ਹਾਲਾਤ ਉਹਦੇ ਬੇਹੱਦ ਖਰਾਬ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਉਮਰ ਦਰਾਜ਼ ਵੀ ਹੈ ਤੇ ਦੂਜੇ ਪਾਸੇ ਦੋਨੋਂ ਗੁਰਦੇ ਨੇ ਜਿਹੜੇ ਉਹ ਫੇਲ ਹੋ ਚੁੱਕੇ ਨੇ। ਸੋ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਦੋਂ ਕੋਈ ਦੇਸ਼ਾਂ ਦੇ ਵਿੱਚ ਬਣਦੇ ਨੇ ਜਾਂ ਕੋਈ ਅੱਤਵਾਦੀ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੈ ਉਹ ਆਵਾਮ ਦਾ ਹੁੰਦਾ ਹੈ। ਇਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਉਹਨਾਂ ਔਰਤਾਂ ਨੂੰ ਨਹੀਂ ਜਾਣ ਦਿੱਤਾ ਗਿਆ ਜਾਂ ਵੀਜ਼ੇ ਰੱਦ ਕਰ ਦਿੱਤੇ ਗਏ ਜਾਂ ਸਿੰਧੂ ਜਲ ਸੰਧੀ ਹੈ ਜਿਹੜਾ ਉਹ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ। ਸੋ ਬੇਹੱਦ ਸਥਿਤੀ ਇਸ ਸਮੇਂ ਜਿਹੜੀ ਜੰਗ ਨੁਮਾ ਜਾਂ ਆਪਾਂ ਕਹਿ ਸਕਦੇ ਹਾਂ ਇੱਕ ਵਾਰ ਵਾਲੀ ਸਥਿਤੀ ਇਸ ਸਮੇਂ ਦੋਨਾਂ ਦੇਸ਼ਾਂ ਵਿਚਾਲੇ ਬਣੀ ਹੋਈ ਹੈ। ਤਾਂ ਇਸ ਦੇ ਵਿੱਚ ਆਮ ਲੋਕਾਂ ਦਾ ਤਾਂ ਰੱਬੇ ਰਾਖਾ। ਜਿਸ ਤਰੀਕੇ ਦੇ ਨਾਲ ਨੂਰ ਜਹਾਂ ਦੀ ਸਿਹਤ ਬਿਲਕੁਲ ਖਰਾਬ ਚੱਲ ਰਹੀ ਹੈ, ਦੋਨੋਂ ਗੁਰਦੇ ਫੇਲ ਹੋ ਚੁੱਕੇ ਨੇ, ਤਾਂ ਹੁਣ ਵਾਪਸ ਪਾਕਿਸਤਾਨ ਪਰਤਣਾ ਪੈ ਰਿਹਾ ਹੈ। ਹਾਲਾਂਕਿ ਉਹਨੇ ਇਹ ਵੀ ਜ਼ਿਕਰ ਕੀਤਾ ਵੀ ਮੇਰੇ ਕੋਲ ਇੱਕੀ ਮਈ ਤੱਕ ਦਾ ਵੀਜ਼ਾ ਹੈ, ਪਰ ਦੋਨਾਂ ਦੇਸ਼ਾਂ ਦੇ ਵਿੱਚ ਸਥਿਤੀ ਖਰਾਬ ਹੋਣ ਦੇ ਕਾਰਨ ਵਾਪਸ ਜਾਣਾ ਪੈ ਰਿਹਾ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
आपका नाम क्या है?
मेरा नाम नूर जहाँ है, कराची।
कहाँ की रहने वाली है आप? जहाँ जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का गुर्दे फेल है तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
हाँ जी। किस जगह पे आप किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है।
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस I U T, बहुत अच्छा अदारा है हमारा वो, मगर वहाँ पे अपना डोनर चाहिए।
अपना
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की किसी सरकार से अपील करना चाहेंगे?
नहीं नहीं करी। फिर ये अभी हालात ऐसे है, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी,
आप अकेले? अब आप वापस जा रहे हो।
जा रही
ठीक।
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
हूँ। जो हुआ अच्छा नहीं हुआ, दोनों मुल्कों के लिए अच्छा नहीं हुआ, हम लोग के।